ਤਰੰਤਾਰੰਦੇ ਪਿੰਡ ਸਭਰਾਜਾ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਤਿਰਾ ਵਿੱਚ ਹੋਈ ਤਕਰਾਰ ਦੌਰਾਨ ਇੱਕ ਨੌਜਵਾਨ ਦਾ ਤੇਜ਼ ਤਰ ਹਥਿਆਰਾਂ ਨਾਲ ਕਤਲ ਤਰੰਤਾਰੰਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਨੌਜਵਾਨ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਥਿਤ ਤੌਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਰਸਤੇ ਵਿੱਚ ਤੁਰੇ ਜਾਂਦੇ ਸਾਡੇ ਨੌਜਵਾਨ ਨੂੰ ਆਪਣੇ ਘਰ ਖਿੱਚ ਕੇ ਤੇਜ਼ ਤਰ ਹਥਿਆਰਾਂ ਨਾਲ ਕੀਤਾ ਗਿਆ ਮੋਕੇ ਤੋਂ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਗੁਰਦਿਆਲ ਸਿੰਘ ਪੁੱਤਰ ਹਜ਼ਾਰਾ ਸਿੰਘ ਜਿਸ ਦਾ ਕੀ ਉਹਨਾਂ ਦੇ ਗੁਆਂਡ ਵਿੱਚ ਰਹਿੰਦੇ ਗੁਰਦਾਸ ਵੀ ਸਿੰਘ ਨਾਲ ਕੁਝ ਮਹੀਨੇ ਪਹਿਲਾਂ ਝਗੜਾ ਹੋਇਆ ਸੀ ਜਿਸ ਦਾ ਪਿੰਡ ਦੇ ਮੋਤ ਭਰਾ ਵੱਲੋਂ ਰਾਜ਼ਨਾਮਾ ਕਰਵਾ ਦਿੱਤਾ ਗਿਆ ਸੀ ਪਰ ਗੁਰਦਾਸ ਸਿੰਘ ਗੁਰਦੇয়াল ਸਿੰਘ ਨੂੰ ਹਰ ਰੋਜ਼ ਇੱਕ ਦੂਜੇ ਨੂੰ ਵੇਖਣ ਦੇ ਸੁਨੇਹੇ ਭੇਜਦਾ ਸੀ ਅਤੇ ਬਿੱਤੀ ਦੇਰ ਰਾਤ ਗੁਰਦੇয়াল ਸਿੰਘ ਆਪਣੇ ਸਾਥੀਆਂ ਸਮੇਤ ਗੁਰਦਾਸ ਸਿੰਘ ਦੇ ਘਰ ਜਾ ਕੇ ਲੜਾਈ ਝਗੜਾ ਕਰਨ ਲੱਗ ਪਿਆ ਅਤੇ ਇਸ ਦੌਰਾਨ ਹੋਏ ਝਗੜੇ ਵਿੱਚ ਗੁਰਦੇয়াল ਸਿੰਘ ਦੇ ਸਿਰ ਵਿੱਚ ਤੇਜ਼ ਤਾਰ ਹਥਿਆਰਾਂ ਦੀ ਸੱਟ ਲੱਗ ਗਈ ਜਿਸ ਕਾਰਨ ਗੁਰਦੇয়াল ਸਿੰਘ ਦੀ ਮੌਤ ਹੋ ਗਈ ਦੱਸ ਦਈਏ ਕਿ ਇਸ ਸਾਰੀ ਘਟਨਾ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਡੇ ਸਾਹਮਣੇ ਆਈ ਹੈ ਜਿਸ ਵਿੱਚ ਗੁਰਦੇয়াল ਸਿੰਘ ਆਪਣੇ ਸਾਥੀਆਂ ਨਾਲ ਗੁਰਦਾਸ ਸਿੰਘ ਦੇ ਘਰ ਜਾ ਕੇ ਲੜਾਈ ਝਗੜਾ ਕਰ ਰਿਹਾ ਹੈ ਅਤੇ ਉਹਨਾਂ ਦੇ ਦਰਵਾਜ਼ੇ ਤੋੜ ਰਿਹਾ ਹੈ ਉੱਧਰ ਜੇ ਗੁਰਦੇয়াল ਸਿੰਘ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਗੁਰਦਾਸ ਸਿੰਘ ਦੇ ਪਰਿਵਾਰ ਤੇ ਦੋਸ਼ ਲਾਉਂਦੇ ਹੋਏ ਕਿਹਾ ਕਿ ਗੁਰਦੇয়াল ਸਿੰਘ ਗਲੀ ਵਿੱਚੋਂ ਤੁਰਿਆ ਆ ਰਿਹਾ ਸੀ ਤਾਂ ਉਸ ਨੂੰ ਗੁਰਦਾਸ ਸਿੰਘ ਅਤੇ ਉਸਦੇ ਸਾਥੀ ਘਰ ਖਿੱਚ ਕੇ ਲੈ ਗਏ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਉੱਧਰ ਉਸ ਮੌਕੇ ਤੇ ਪਹੁੰਚੇ ਪੁਲਿਸ ਚੌਂਕੀ ਸਭਰਾ ਦੇ ਇਨਚਾਰਜ ਸਬ ਇਨਸਪੈਕਟਰ ਬਲਜਿੰਦਰ ਸਿੰਘ ਨੇ ਕਿਹਾ ਕਿ ਇਸ ਸਬੰਧੀ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਪਰਿਵਾਰ ਦੇ ਮੈਂਬਰ ਬਿਆਨ ਦੇਣਗੇ ਉਸ ਮੁਤਾਬਕ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤਰਨ ਤਾਰਨ ਤੋਂ ਸਨੂ ਫਤਿਹਾਬਾਦ ਦੀ ਖਾਸ ਰਿਪੋਰਟ ਭਾਈ ਤੁਹਾਡਾ ਇਹ ਮੇਰਾ ਨਾਮ ਬਹਾਦਰ ਸਿੰਘ ਇਹ ਜਿਹੜਾ ਮੁੰਡੇ ਦੀ ਡੈਥ ਹੋਈ ਤੁਹਾਡਾ ਕੀ ਲੱਗਦਾ ਹੈ ਮੇਰਾ ਭਤੀਜਾ ਸੀ ਕੀ ਗੱਲ ਕੀ ਹੋਈ ਹੈ ਗੱਲ ਕੀ ਕਿ ਰਾਤ ਕਿਤੇ ਘਰ ਨੂੰ ਆਉਂਦਾ ਹੈ ਤੇ ਫਿਰ ਕਿ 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 ਜਨਾ ਖਾਈ ਬੜੇ ਤੇ ਬਾਅਦ ਚਦਰੋ ਇਰਾਰ ਕਾਰਨ ਜਾਣਦੇ ਤੇ ਇਹਨਾਂ ਖਿੱਚ ਕੇ ਧੂਕ ਤੇ ਅੰਦਰ ਲੈ ਕੇ ਦੰਦ ਜਾ ਕੇ ਉਹਨੇ ਮਾਰਤਾ ਕਿੰਨਾ ਖਿੱਚ ਕੇ ਖੜਿਆ ਧੂਗੇ ਇਹ ਆਰਮ ਸਿੰਘ ਗਰਦਾਸ ਸਿੰਘ ਤੇ ਪਿਆਰਾ ਸਿੰਘ ਤੇ ਦੋ نوਾਂ ਦੀ ਇੱਕ ਬਲਜੀਤ ਕੋ ਤੇ ਕਮਰਜੀਤ ਤੇ ਇਹ ਇਤਲਾਹ ਦਿੱਤੀ ਪੁਲਸ ਨੂੰ ਐਸੇ ਹਾਂ ਇਤਲਾਹ ਦਿੱਤੀ ਹੈ ਹਾਂਜੀ ਤੇ ਕੀ ਕਾਰਵਾਈ ਕੀਤੀ ਪੁਲਸ ਨੇ ਕਾਰਵਾਈ ਹੈ ਜੇ ਕਾਰਨ ਹੈ ਵੇਖੋ ਕੀ ਕਰਨ ਕਾਰਵਾਈ ਹੁਣ ਕੀ ਮੰਗ ਕੀ ਕਰਦੇ ਤੇ ਮੰਗ ਹੈ ਇਨਸਾਫ ਦੀ ਮੰਗ ਕਰਦੇ ਹਾਂ ਕੀ ਨਾ ਵੀ ਜੱਟ ਮੀਰ ਸਿੰਘ ਜੀ ਜਿਹੜੇ ਮੁੰਡੇ ਦੀ ਮੌਤ ਹੋਈ ਉਹ ਕੀ ਲੱਗਦਾ ਹੈ ਤੁਹਾਡਾ ਮੇਰਾ ਛੋਟਾ ਭਰਾ ਚਾਚੇ ਦਾ ਪੁੱਤ ਜੀ ਕੀ ਨਾਂ ਕੀ ਉਹਦਾ ਗਰਦਾਸ ਸਿੰਘ ਜੀ ਕੀ ਗੱਲ ਕੀ ਹੋਈ ਕੀ ਇਹ ਵੀਰ ਜੀ RAM ਸਿੰਘ ਹੁਣੇ ਤੇ ਗਰਦਾਸ ਸਿੰਘ ਹੁਣੇ ਇਹਦੇ ਗੱਲ ਪਾਏ ਪਹਿਲਾਂ ਮੁੜ ਕੇ ਕਿਤੇ ਰਾਤ ਨੂੰ ਡੰਗਣ ਦਿਆ ਕਿਤੇ ਆਇਆ ਉਹ ਪਤਾ ਨਹੀਂ ਕੋਈ ਕੰਮਕਾਰ ਆਪਦੇ ਵੀ ਹੁੰਦੇ ਘਰਾਂ ਸਾਨੂੰ ਭਲਾ ਜੱਟਾਂ ਕਿਤੇ ਬਾਹਰ ਕਿ ਦੇ ਅੰਦਰ ਕੋਈ ਡੰਗਰ ਕੋ ਬੱਚੇ ਦਾ ਇਹ ਖੇਤੇ ਘਰੇ ਲੈ ਜਾ ਕੇ ਇਹਨਾਂ ਚਾਰੇ ਪੰਜਾਂ ਜਾਣਿਆਂ ਨੇ ਦੋ ਗਰਦਾਸ ਸਿੰਘ ਪਿਆਰਾ ਸਿੰਘ RAM ਸਿੰਘ ਉਹਨਾਂ ਦੀ ਦੋਵੇਂ ਘਰਦਿਆਂ ਨੇ ਇਤਨਾਲ ਦੋ ਗੁੱਡੀਆਂ ਉਹਨਾਂ ਨੇ ਖਿੱਚ ਕੇ ਸਾਟ ਮਾਰ ਕੇ ਤੇ ਭੰਾਤਾ ਮੁੜ ਕੇ ਅਸੀਂ ਇਹਨਾਂ ਨੂੰ ਘਰੋਂ ਚੁੱਪਣ ਗਏ ਆਂ ਸਾਨੂੰ ਇਹਨਾਂ ਚੁੱਪਾਂ ਨਹੀਂ ਦਿੱਤਾ ਨਾਲ ਠੇਕੇਦਾਰ ਸਾਹਿਬ ਵੀ ਆਂਦੇ ਸੀ ਕਿ ਅਸੀਂ ਨਹੀਂ ਚੁੱਪਾਂ ਦੇਣਾ ਜਿੰਨਾ ਚਿਰ ਪੁਲਿਸ ਪੁਲਿਸ ਨਹੀਂ ਆਉਦੀ ਮੁੜ ਕੇ ਅਸੀਂ ਜਦੋਂ ਅਸੀਂ ਚੁੱਪਿਆ ਅਸੀਂ ਕਿਹਾ ਵੀ ਅਸੀਂ ਚੁੱਪਣ ਲੱਗੇ ਆਂ ਤੇ ਫੇਰ ਸਾਹੀਂ ਚੁੱਕਿਆ ਤੇ ਜਿੰਨੇ ਚੁੱਕਿਆ ਤੇ ਫੇਰ ਅਸੀਂ ਪੱਟੀ ਲੈ ਕੇ ਗਏ ਸੰਧੂ ਦੇ ਸੰਧੂ ਵਾਲੇ ਨੇ ਆਖਿਆ ਵੀ ਖਤਮ ਹੋ ਗਿਆ ਮੁੜ ਕੇ ਲੈ ਕੇ ਗਏ ਅਸੀਂ ਸਰਕਾਰੀ ਹੱਥ ਉਹਨਾਂ ਨੇ ਆਖਿਆ ਖਤਮ ਹੋ ਗਿਆ ਤੇ ਮੁਰਕੇ ਮਗਰ ਠੇਕੇਦਾਰ ਵੀ ਸਾਡੇ ਗੱਡੀ ਲੈ ਕੇ ਪਹੁੰਚ ਗਏ ਉਹ ਸਹੀ ਉੱਥੇ ਮੌਕੇ ਤੇ ਪੁਲਿਸ ਬਾਅਦ ਚਾਈ ਆ ਜੀ ਕਿੰਨਾ ਚਿਰ ਬਾਅਦ ਕਤਲ ਤੋਂ ਕੋਈ ਅੱਧਾ ਪੌਣੇ ਘੰਟੇ ਬਾਅਦ ਪੁਲਿਸ ਗਈ ਉੱਥੇ ਹੁਣ ਕਾਰਵਾਈ ਕੀਤੀ ਪੁਲਿਸ ਨੇ ਕੋਈ ਪੁਲਿਸ ਦਾ ਕਾਰਵਾਈ ਸਾਡੀ ਫੁੱਲ ਹੁੰਦੇ ਪਰ ਪੁਲਿਸ ਸਾਡੇ ਸਾਡੀ ਕੋਈ ਸੁਣਾਈ ਨਹੀਂ ਕਰਦੇ ਜੀ ਪੂਰੀ ਹੁਣ ਕੀ ਮੰਗ ਕੀ ਕਰਦੇ ਸਾਡੀ ਮੰਗ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਡਾ ਭਰਾ ਮਰਿਆ ਸਾਡਾ ਕੋਈ ਇਹ ਤਾਂ ਹੈ ਨਹੀਂ ਕੋਈ ਨਿੱਕੀ ਮੋਢੀ ਚੀਜ਼ ਟੁੱਟੀ ਬਾਹ ਸਾਡੀਆਂ ਦੇ ਇੱਕ ਸਾਡਾ ਬਾਹਾਂ ਟੁੱਟ ਗਈਆਂ ਅੱਜ ਤੇ ਇਹ ਸਾਡਾ ਸਾਫ ਬਿਲਕੁਲ ਇਨਸਾਫ ਮਿਲਣਾ ਚਾਹੀਦਾ ਜਿਤਨਾ ਮਿਲਣਾ ਚਾ ਪਿਆਰਾ ਤੇ ਗਰਦਾਸ ਤੇ ਰਾਮ ਸਿੰਘ ਤੇ ਦੋਨਾਂ ਦੀਆਂ ਘਰਦੀਆਂ ਹਾਂਜੀ ਮੇਰਾ ਨਰੈਣ ਸਿੰਘ ਜੀ ਜਿਹੜੇ ਮੁੰਡੇ ਦਿੱਸ ਹੋਈ ਤਾਂ ਡਗ ਲੱਗਦਾ ਇਹ ਮੇਰਾ ਭਰਾ ਜੀ ਇਹਦਾ ਨਾਮ ਹੈਗਾ ਗਰਦੇਵਾਂ ਸਿੰਘ ਜੀ ਤੇ ਉਹਦਾ ਨਾਮ ਕੀ ਹੈ ਪਿਓ ਦਾ ਨਾਮ ਹੈਗਾ ਹਜ਼ਾਰ ਸਿੰਘ ਜੀ ਤੇ ਕੀ ਗੱਲ ਕੀ ਹੋਈ ਗੱਲ ਇਦਾਂ ਹੈ ਕਿ ਕੱਲ ਕਿਤੇ ਝਗੜਾ ਹੋਇਆ ਤੇ ਗਰਦਾਸ ਹੁਣੀ ਇਹਦੇ ਗੱਲ ਪਏ ਆ ਇਸੇ ਪਿੰਡ ਦੇ ਹੀ ਆ ਹਾਂਜੀ ਇਸੇ ਪਿੰਡ ਦੇ ਆ ਪੱਤੀ ਦੇ ਆ ਇਹ ਕੱਲ ਕਿਤੇ ਭਰਾ ਸਾਡੇ ਦੇ ਗੱਲ ਪਾਏ ਕਿਦੇ ਸਾ ਮੁਰਕੇ ਕੇਰੇ ਸ਼ਾਮੀ ਭਰਾ ਸਾਡਾ ਕਿਤੇ ਘਰੇ ਜਾਂਦੇ ਆ ਗੱਡੀ ਤੇ ਇਹਨਾਂ ਦੇ ਇਹਨਾਂ ਦਾ ਰਾਹ ਚੋਂ ਆਉਂਦਾ ਬੁਗਾ ਇਹਨਾਂ ਨੇ ਭਰਾ ਸਾਡੇ ਨੂੰ ਕਿ ਮੰਨ ਕੇ ਗੱਡੀ ਚੋਂ ਖਿੱਚ ਗਏ ਇੱਕ ਘਰੇ ਲਗੇ ਆ ਤੇ ਘਰੇ ਜਾ ਕੇ ਇਹਨਾਂ ਨੇ ਮਤਲਬ ਕਿ ਸਾਰਾ ਪਰਿਵਾਰ ਪਹੇ ਗਿਆ ਦੋਵੇਂ ਦੋਵੇਂ ਭਰਾ ਵਾ ਤੇ ਇੱਕ ਇਹਨਾਂ ਦਾ ਹੈਗਾ ਵਾ ਫਾਦਰ ਸਾਹਿਬ ਪਿਆਰਾ ਸਿੰਘ ਤੇ ਦੋ ਇਹਨਾਂ ਦੀਆਂ ਜਨਾਨੀਆਂ ਆ ਨਾ ਪੰਨਾਂ ਨੇ ਹਰ ਰਕੇ ਜਿਹੜਾ ਸਾਡਾ ਭਰਾ ਵਾ ਹਨ ਪੁਲਿਸ ਨੂੰ ਤਲਾਸ਼ ਦਿੱਤੀ ਪੁਲਿਸ ਨੂੰ ਤਲਾਸ਼ ਦਿੱਤੀ ਆ ਤੇ ਪਰ ਪੁਲਿਸ ਸਾਡੀ ਅੱਗੇ ਕੋਈ ਸੁਣਵਾਈ ਨਹੀਂ ਕੋਈ ਕਰਨ ਨਹੀਂ ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਸਾਡੀ ਸੁਣਵਾਈ ਕੀਤੀ ਜਾਵੇ ਕਿ ਸਾਨੂੰ ਜਿਹੜਾ ਰੰਜੇਸ਼ ਸਰ ਵੇਖੋ ਇਹ ਕਿ ਲੜੇ ਮੁੰਡੇ ਮੁੰਡੇ ਲੜਿਆ ਰੰਜੂ ਸੀ ਕਿ ਪਹਿਲਾਂ ਦੀ ਕਿ ਕੋਈ ਮਾੜੀ ਮੋਟੀ ਜੀ ਕੋਈ ਚੱਲਦੀ ਅਸੀਂ ਤੇ ਇਹੋ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਕਿ ਸਾਡਾ ਨਾ ਬਹੁਤ ਜਣਾ ਥੱਕਾ ਆ ਗਿਆ ਕਿਉਂਕਿ ਸਾਡਾ ਜਿਹੜਾ ਭਰਾ ਇਹਨਾਂ ਨੇ ਮਾਰਤਾ ਇਹ ਮਾੜੀ ਗੱਲ ਕੀਤੀ ਇਹਨਾਂ ਨੇ ਸਰਿਕਾ ਇਹਦਾ ਦੇਰ ਰਾਤ ਸਭਰਾ ਵਿੱਚ ਘਟਾਲੋ ਹੋਇਆ ਦੇ ਕੀ ਮਾਮਲਾ ਸੀਗਾ ਤੇ ਕਿਸ ਨੂੰ ਲੱਗੇ ਹੋਇਆ ਇਹ ਇਹਨੂੰ ਸਭਰਾ ਦੇਖੇ ਰਾਤ ਗੁਰਦੇਵ ਸਿੰਘ ਪੁੱਤਰ ਹਜਾਰਾ ਸਿੰਘ ਦਾ ਮਰਡਰ ਹੋਇਆ ਵਾ ਜਿਹੜਾ ਲੜਾਈ ਚ ਦੀ ਤੇ ਸੱਟ ਰਗਣ ਕਰਕੇ ਮੌਤ ਹੋ ਗਈ ਹੈ ਉਹਨਾਂ ਦੇ ਬਿਆਨ ਹਸਲ ਕਰਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਵੀ ਦੋਸ਼ੀ ਇੱਥੇ ਹੋਣਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਕੋਈ ਸਰ ਰੰਜਿਸ਼ ਵਜ੍ਹਾ ਪਤਾ ਲੱਗ ਸਕੀ ਹੈ ਅਜੇ ਤੱਕ ਕੋਈ ਰੰਜਿਸ਼ ਇਹਨਾਂ ਦੀ ਕੋਈ ਪੁਰਾਣੀ 5-6 ਮਹੀਨੇ ਪਹਿਲਾਂ ਪੁਰਾਣੀ ਕੋਈ ਲੜਾਈ ਹੋਈ ਸੀ ਜਿਹਦੇ ਵਿੱਚ ਪਿੰਡ ਵਾਲਿਆਂ ਨੇ ਇਹਨਾਂ ਦਾ ਸਮਝੌਤਾ ਕਰਵਾ ਦਿੱਤਾ ਸੀਗਾ ਬਟੂ ਦੁਬਾਰਾ ਫਿਰ ਕਹਿੰਦੇ ਸੀ ਉਸੇ ਰੰਜੀ ਸਿੱਧੀ ਕਰਕੇ ਹੀ ਇਹਨਾਂ ਨੇ ਆਪੇ ਝੁਲਣੇ ਦਾ ਕੋਈ ਰੈਸਟ ਹੋਇਆ ਸਰ ਬੰਦਾ ਹੁਣ ਤੱਕ ਨਹੀਂ ਜੀ ਕੋਈ ਰੈਸਟ ਨਹੀਂ ਹੈ ਕੋਈ ਦੋਸ਼ੀਆਂ ਦਾ ਪਤਾ ਨਾਵਾਂ ਦਾ ਅਜੇ ਤੱਕ ਨਾਵਾਂ ਦਾ ਪਤਾ ਉਹ ਜਿਨ੍ਹਾਂ ਦੇ ਗੈਸ ਲਖਣ ਕੇ ਸਟੇਟਮੈਂਟ ਲਿਖ ਰਹੇ ਹੈ ਉਹਨਾਂ ਦੇ ਬਿਆਨ ਲਿਖ ਕੇ ਬਿਆਨ ਲਿਖ ਕੇ ਵੀ ਕਰਦੇ ਹੈ